अस्सलाम वालेकुम दोस्तों, आपके लिए बहुत ही खुशखबरी है। जो हमारी ये बकरी है ना टिड्डी, आज ये बच्चे को जन्म देने वाली है। ये दूसरी बकरी तो जी थी जो बौला, उसकी ये बहन है। उस बकरी ने बच्चे दिए थे, अब इसकी बारी है बच्चे देने की। आप वीडियो में बने रहे। हाँ जी दोस्तों, ਆਪਣੀ ਇਹ ਬੱਕਰੀ ਹੈ ਨਾ, ਅੱਜ ਤਾਂ ਦੂਜਾ ਦਿਨ ਹੈ। ਇਹਨੇ ਇੱਕ ਪੱਠ ਬੱਕਰਾ ਦਿੱਤਾ, ਕਿਉਂਕਿ ਉਦਣ ਸ਼ਾਮ ਹੋਣ ਵਾਲੀ ਸੀ, ਉਦਣ ਸਹੀ ਤਰੀਕੇ ਨਾਲ ਨਹੀਂ ਪਤਾ ਲੱਗ ਸਕਿਆ ਵੀ ਇਹ ਪੱਠ ਹੈ ਕਿ ਬੱਕਰਾ। ਜੇ ਇਹ ਬੱਕਰੀ ਕੋਲ ਇਹ ਕਾਲੇ ਪੱਠ ਹੈ ਤੇ ਹੁਣ ਜਿਹੜਾ ਦੂਆ ਬੱਕਰਾ ਹੈ ਉਹ ਚਿੱਟਾ ਰੰਗ ਦਾ ਵਿੱਚ ਤੇ ਕਾਲੇ ਰੰਗ ਦਾ ਡੱਬਾ ਬੱਕਰਾ ਹੈ। ਇਹਦੇ ਨਾ ਪਰਲੇ ਪਾਸੇ ਕੁਛ ਲਿਖਿਆ ਹੋਇਆ ਹੈ। ਇਹ ਬਹੁਤ ਹੀ ਸੁੰਦਰ ਬੱਚੇ ਨੇ ਬੱਕਰੀ ਦੇ, ਤੁਹਾਨੂੰ ਦਿਖਾਨਾ। ਆ ਦੇਖੋ, ਇਹ ਉਰਦੂ 'ਚ ਕੁਛ ਲਿਖਿਆ ਹੋਇਆ ਹੈ। ਇਹ ਬੱਕਰੀ ਹੈ। ਅੱਜ ਇਹਨਾਂ ਦਾ ਦੂਜਾ ਦਿਨ ਹੈ। ਅੱਜ ਇਹ ਬੱਚਾ ਬਹੁਤ ਹੀ ਅੱਜ ਇਹ ਬੱਚੇ ਬਹੁਤ ਹੀ ਛਾਲਾਂ ਮਾਰਨ ਲੱਗ ਗਏ, ਪਰ ਉਹ ਪੱਠ ਦਾ ਸੁਸਤੀ ਰਹਿੰਦੀ ਹੈ, ਬੱਕਰਾ ਲੱਗ ਗਿਆ ਛਾਲਾਂ ਮਾਰਨ। ਜੇਕਰ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਮੇਰੀ ਵੀਡੀਓ ਕਿੱਦਾਂ ਲੱਗੀ।